ਵੀਰਾ, ਡੰਗਰ ਤੂੰ ਵਾੜੇ ਵਿੱਚ ਪੱਠਿਆਂ 'ਚ?
ਨਹੀਂ, ਮੈਂ ਕਾਹਦੇ ਵਾੜਨੇ?
ਤੇ ਆਹ ਪੱਠੇ?
ਆ ਉਜਾੜ ਤੇ ਇਹਨਾਂ ਨੇ।
ਤੇ ਤੈਨੂੰ ਡੱਕੇ ਰਹਿੰਦੇ ਨਹੀਂ ਡੱਕੇ ਤੇਰੇ ਡੱਕਿਆ?
ਮੈਂ ਡੱਕਿਆ, ਮੈਂ ਪੱਠੇ ਨਾ ਉਜਾੜੇ ਮੇਰੇ।
ਆਹ ਵੇਖੋ ਜੀ, ਆਹ ਗੁੱਜਰ ਆ ਤੇ ਆਹ ਜ਼ਿਮੀਂਦਾਰ ਵਿਚਾਰਾ ਵਾ, ਵੇਖੋ ਇਹ ਮਾਤੜ ਬੰਦਾ ਤੇ ਪੱਠੇ ਸਾਰੇ ਉਜਾੜ ਤੇ ਗੁੱਜਰਾਂ ਨੇ। ਇਹਨਾਂ ਨੂੰ ਮਨ੍ਹਾ ਕੀਤਾ ਵੀ ਤੁਸੀਂ ਡੰਗਰ ਨਹੀਂ ਵਾੜਨੇ, ਫਿਰ ਜਿੱਦ ਕੇ ਡੰਗਰ ਵਿੱਚ ਵਾੜਦੇ ਆ। ਆਹ ਪਤਾ ਨਹੀਂ ਕਿੱਥੋਂ ਸੰਘਿਆਂ ਤੋਂ ਗੁੱਜਰ ਆਇਆ। ਆਹ ਵੇਖੋ, ਤੇ ਅਸੀਂ ਇਹਨਾਂ ਨੂੰ ਇਹ ਗੱਲ ਆਖੀ ਵੀ ਆਹ ਉਹਨੂੰ ਵਿਚਾਰੇ ਨੂੰ ਮਾਤੜ ਨੂੰ ਨੁਕਸਾਨ ਭਰ ਦਿਓ, ਤੇ ਇਹ ਗਾੜੀਓਂ ਅੱਖਾਂ ਟੱਟਦੇ ਆ। ਆਹ ਗੁੱਜਰ ਜੀ। ਹਾਂਜੀ, ਆਹ ਸਾਰੀ ਪਿੰਡ ਦੀ ਪੰਚਾਇਤ ਇੱਧਰ ਰੱਖੋ ਜੀ, ਇਹ ਡੇਲੀਆਂ ਟੱਟਦੀਆਂ ਸਾਰੀ। ਜੇ ਕੋਈ ਮੋਹਤਬਰ ਬੰਦਾ ਡੱਕਦਾ ਨਾ ਪਿੰਡੋਂ ਇਹਨਾਂ ਨੂੰ, ਤੇ ਇਹ ਗਾੜੀਓਂ ਉਹਨਾਂ ਨੂੰ ਅੱਖਾਂ ਵਿਖਾਉਂਦੇ ਆ। ਆਹ ਵੇਖੋ।
ਇਹਨਾਂ ਨੂੰ ਅੱਜ 4 ਦਿਨ ਹੋ ਗਏ, ਮੈਂ ਉਦਣ ਵੀਡੀਓ ਬਣਾਈ। ਆਹ ਵੇਖੋ ਜੀ, ਉਹ ਗਰੀਬ ਦੇ ਪੱਠੇ ਵੀ ਉਜਾੜ ਦਿੱਤੇ ਆ, ਉਹ ਪੱਠੇ ਲੱਭਣ ਨਹੀਂ ਡਿਆ ਤੇ ਉਹਦੇ ਗਰੀਬ ਦੇ ਪੱਠੇ ਵੀ ਉਜਾੜ ਦਿੱਤੇ ਆ, ਨਾ ਰੁੱਖ ਰਹਿਣ ਦਿੰਦੇ ਆ। ਤੇ ਪਹਿਲੀ ਗੱਲ ਸਾਡੇ ਜੱਟ ਵੀ ਇਹ ਕਰਤੂਤ ਦੇ ਮਾਲਕ ਨਹੀਂ। ਇਹ ਆਹ ਸੜਕਾਂ ਦੇ ਉੱਤੇ ਇਹਨਾਂ ਨੇ ਗੰਦ ਪਾਇਆ, 200-200 ਡੰਗਰ ਆ, ਰਾਹ ਨਹੀਂ ਦਿੰਦੇ। ਅੱਗੇ ਉਹਦੇ ਲੱਖੇ ਸਿਧਾਣੇ ਡੱਕਿਆ ਤੇ ਇੱਕ ਇਹਨਾਂ ਦਾ ਰਾਂਝਾ ਕੰਜਰ ਸੀ, ਉਹ ਆਂਹਦਾ ਸੀ ਲੱਖਾ MLA ਆ, ਉਹਨੂੰ ਅਸੀਂ ਕਹਿੰਦੇ ਲੱਖੇ ਘਰ ਘਰ ਈ। ਸਾਡੇ 12,000 ਪਿੰਡ ਵਾ, ਉਹਦੇ ਸਾਰੇ ਹੀ ਕਾਇਮ ਆ। ਅਸੀਂ ਗੁੱਜਰਾਂ ਨੂੰ ਸੜਕਾਂ ਤੇ ਨਹੀਂ ਆਉਣ ਦੇਣਾ। ਇਹ ਆਪਣੀਆਂ ਖੁਰਲੀਆਂ ਬਣਾਉਣ, ਇਹ ਮਹੀਆਂ ਨੂੰ ਬੰਨ੍ਹ ਕੇ ਪੱਠੇ ਪਾਉਣ, ਇਹਨਾਂ ਨੂੰ ਅਸੀਂ ਸੜਕਾਂ ਤੇ ਨਹੀਂ ਆਉਣ ਦੇਣਾ। ਨਾ ਸਾਡਾ ਰੁੱਖ ਰਹਿਣ ਦਿੰਦੇ ਆ, ਨਾ ਸਾਡੀਆਂ ਫਸਲਾਂ ਰਹਿਣ ਦਿੰਦੇ, ਨਾ ਸੜਕ ਤੇ ਰਾਹ ਦਿੰਦੇ ਆ। ਗੋਹੇ ਦੇ ਨਾਲ ਸੜਕਾਂ ਲਬੇੜ ਦਿੰਦੇ ਆ। ਕਿਸੇ ਨੇ ਖੁਸ਼ੀ ਦਾ ਜਾਣਾ, ਕਿਸੇ ਨੇ ਗਮੀ ਨੇ, ਇਹ ਰਾਹ ਨਹੀਂ ਦਿੰਦੇ। ਇਹ ਸਾਡੀ ਪ੍ਰਸ਼ਾਸਨ ਨੂੰ, SSP ਸਾਹਿਬ ਨੂੰ, DC ਸਾਹਿਬ ਨੂੰ ਬੇਨਤੀ ਆ, ਜਾਂ ਗੁੱਜਰ ਰੱਖ ਲਾ ਤੇ ਜਾਂ ਸਾਨੂੰ ਨੂੰ ਰੱਖ ਲਾ।
ਉਧਰ ਨਾਲ
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।